ਅੱਛਾ, ਇੰਗਲਿਸ਼ ਲੈਂਗੁਏਜ ਨੂੰ ਜਿਨ੍ਹਾਂ ਲੋਕਾਂ ਨੇ ਵੀ ਸਿੱਖਿਆ ਜਾਂ ਜਿਹੜੇ ਲੋਕ ਵੀ ਸਿੱਖ ਰਹੇ ਆ, ਇੱਕ ਕਾਮਨ ਪ੍ਰੋਬਲਮ ਸਾਰੇ ਲੋਕਾਂ ਨੇ ਫੇਸ ਕੀਤੀ ਆ। ਉਹ ਕਾਮਨ ਪ੍ਰੋਬਲਮ ਹੈ ਕੀ ਆ? PRESENT CONTINUOUS ਔਰ PRESENT PERFECT CONTINUOUS ਦਾ ਕਨਫਿਊਜ਼ਨ। ਔਰ ਇਹ ਕਨਫਿਊਜ਼ਨ ਹੁੰਦਾ ਕਿਉਂ ਆ? ਕਿਉਂਕਿ PRESENT CONTINUOUS ਔਰ PRESENT PERFECT CONTINUOUS ਇਹ ਦੇਖਣ ਸੁਣਨ ਨੂੰ ਦੋਵੇਂ ਇੱਕੋ ਜਿਹੇ ਲੱਗਦੇ ਆ। ਕਿਉਂਕਿ ਦੋਵੇਂ ਸੁਣਨ ਨੂੰ, ਦੇਖਣ ਨੂੰ ਇੱਕੋ ਜਿਹੇ ਲੱਗਦੇ ਆ, ਤਾਂ ਆਮ ਲੋਕ ਇਹਨਾਂ ਨੂੰ ਗਲਤੀ ਵਰਤ ਲੈਂਦੇ ਆ। ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹਨਾਂ ਦਾ ਇਹ ਜਿਹੜਾ ਕਨਫਿਊਜ਼ਨ ਹੈ, ਇਹ ਦੂਰ ਕਰਾਂਗੇ ਔਰ ਇਹਨਾਂ ਦੋ ਟੈਂਸਸ ਨੂੰ ਇੰਨਾ ਕੁ ਸੌਖਾ ਬਣਾ ਦਿਆਂਗੇ ਕਿ ਇੱਕ ਆਮ ਬੰਦਾ ਵੀ ਇਹਨਾਂ ਨੂੰ ਪਹਿਲੀ ਵਾਰ 'ਚ ਸਿੱਖ ਸਕੇ। So let's start. ਤਾਂ PRESENT CONTINUOUS ਦਾ ਜਿਹੜਾ ਫਾਰਮੂਲਾ ਹੈ, ਉਹ ਹੈ subject, is, am, are, verb the first form ਔਰ ਆਬਜੈਕਟ। PRESENT PERFECT CONTINUOUS ਦਾ ਫਾਰਮੂਲਾ ਕੀ ਹੈ? Subject, has, have, been, verb the first form ਨਾਲ ing, object ਔਰ ਸਿੰਸ ਫॉर ਦੇ ਵਿੱਚੋਂ ਇੱਕ ਚੀਜ਼। ਵੈਸੇ ਤਾਂ ਦੇਖੋ, PRESENT CONTINUOUS ਔਰ PRESENT PERFECT CONTINUOUS ਤੇ ਆਪਾਂ ਦੋ ਅਲੱਗ-ਅਲੱਗ ਕਲਾਸਾਂ ਕਰ ਚੁੱਕੇ ਹਾਂ, ਪਰ ਇਹਨਾਂ ਦਾ ਜਿਹੜਾ ਆਪਸੀ ਕਨਫਿਊਜ਼ਨ ਹੈ, ਉਹਨੂੰ ਸਮਝਣ ਵਾਸਤੇ, ਉਹਨੂੰ ਕਲੀਅਰ ਕਰਨ ਵਾਸਤੇ ਇੱਕ ਅਲੱਗ ਕਲਾਸ ਦੀ ਲੋੜ ਸੀ। ਤਾਂ PRESENT CONTINUOUS ਦੇਖੋ ਕਦੋਂ ਵਰਤਿਆ ਜਾਂਦਾ? ਜਦੋਂ ਕੰਮ ਹੋ ਰਿਹਾ ਹੋਵੇ, ਠੀਕ? ਮੋਟਾ-ਮੋਟਾ ਇੰਨਾ ਗੱਲ ਨੂੰ ਸਮਝੋ ਕਿ PRESENT CONTINUOUS ਵਰਤਿਆ ਜਾਣਾ ਜਦੋਂ ਕੰਮ ਹੋ ਰਿਹਾ ਹੋਵੇ ਔਰ PRESENT PERFECT CONTINUOUS ਜਦੋਂ ਕੰਮ ਹੋ ਰਿਹਾ ਹੋਵੇ ਤੇ ਨਾਲ ਸਮਾਂ ਵੀ ਦੱਸਿਆ ਹੋਵੇ, ਠੀਕ? PRESENT CONTINUOUS ਵਰਤਿਆ ਜਾਂਦਾ ਜਦੋਂ ਕੰਮ ਹੋ ਰਿਹਾ ਔਰ PRESENT PERFECT CONTINUOUS ਜਦੋਂ ਦੱਸ ਰਹੇ ਹਾਂ ਕਿ ਕੰਮ ਹੋ ਰਿਹਾ ਪਰ ਇਹਦੇ ਨਾਲ ਟਾਈਮ ਵੀ ਦੱਸਿਆ ਹੁੰਦਾ। ਟਾਈਮ ਦੱਸਿਆ ਹੁੰਦਾ ਮਤਲਬ ਕਿ ਕੰਮ ਕਦੋਂ ਦਾ ਹੋ ਰਿਹਾ ਜਾਂ ਕਿੰਨਾ ਕੁ ਟਾਈਮ ਹੋ ਗਿਆ ਕੰਮ ਚੱਲਦੇ ਨੂੰ। ਇਹਦਾ ਸਮਝਣ ਵਾਸਤੇ ਇੱਕ ਸੈਂਟੈਂਸ ਦੇਖੋ, ਜਿਵੇਂ ਕਹਿਣਾ ਹੋਵੇ ਕਿ ਰਾਮ is working, ਕਿ ਰਾਮ ਕੰਮ ਕਰ ਰਿਹਾ ਹੈ, ਠੀਕ ਹੈ? ਇਹਦੇ 'ਚ ਕੰਮ ਹੋਈ ਜਾਂਦਾ, ਠੀਕ ਹੈ? ਰਾਮ ਕੰਮ ਕਰੀ ਜਾਂਦਾ, ਆਮ ਭਾਸ਼ਾ 'ਚ ਆਪਾਂ ਇਹਨੂੰ ਕਹਿ ਦਿੰਦੇ ਹਾਂ ਕਿ ਰਾਮ ਕੰਮ ਕਰੀ ਜਾਂਦਾ, ਰਾਮ ਕੰਮ ਕਰ ਰਿਹਾ ਹੈ, ਠੀਕ ਹੈ? ਇਹਦੇ 'ਚ ਦੇਖੋ, ਆਪਾਂ ਕੋਈ ਟਾਈਮ ਨਹੀਂ ਦੱਸਿਆ, ਸਿਰਫ ਇੰਨਾ ਹੀ ਦੱਸਿਆ ਕਿ ਰਾਮ ਕੰਮ ਕਰੀ ਜਾਂਦਾ, ਠੀਕ? ਹੁਣ ਇਹੀ ਸੈਂਟੈਂਸ ਜਿਹੜਾ ਹੈ, ਜੇ ਆਪਾਂ PRESENT PERFECT CONTINUOUS ਦੇ ਵਿੱਚ ਬਣਾਉਣਾ ਹੋਵੇ, ਇਧਰ ਕਿਵੇਂ ਬਣੂ ਕਿ Ram has been working since ਜਾਂ for ਚੋਂ ਕੋਈ ਇੱਕ, ਸਿੰਸ ਮਾਰਨਿੰਗ। ਠੀਕ, ਇੱਥੇ ਦੱਸ ਰਹੇ ਹਾਂ ਕਿ ਰਾਮ ਕੰਮ ਕਰੀ ਜਾਂਦਾ, ਕੋਈ ਟਾਈਮ ਨਹੀਂ ਦੱਸਿਆ ਕਿ ਕਦੋਂ ਕੁ ਦਾ ਕਰਦਾ ਜਾਂ ਕਿੰਨੇ ਵਜੇ ਦਾ ਕਰਦਾ। ਇੱਥੇ ਆਪਾਂ ਕਹਿ ਰਹੇ ਹਾਂ ਕਿ ਰਾਮ ਕੰਮ ਕਰੀ ਜਾਂਦਾ ਸਵੇਰ ਦਾ, ਰਾਮ ਸਵੇਰ ਦਾ ਹੀ ਕੰਮ ਕਰੀ ਜਾਂਦਾ। ਠੀਕ, PRESENT CONTINUOUS ਔਰ PRESENT PERFECT CONTINUOUS ਦੇ ਵਿੱਚ ਇੰਨਾ ਕੁ ਜਿਹੜਾ ਹੈ ਅੰਤਰ ਹੈ ਕਿ ਇਹਦੇ 'ਚ ਟਾਈਮ ਨਹੀਂ ਦੱਸਿਆ ਹੁੰਦਾ ਕਿ ਕੰਮ ਕਦੋਂ ਕੁ ਦਾ ਹੋ ਰਿਹਾ, ਇਹਦੇ 'ਚ ਜਿਹੜਾ ਹੈ ਦੱਸਿਆ ਵਾ ਹੁੰਦਾ। ਠੀਕ, ਔਰ ਇਹਨਾਂ ਦੇ ਜਿਹੜੇ ਹੈ ਫਾਰਮੂਲੇ ਦਾ ਥੋੜਾ ਬਹੁਤਾ ਫਰਕ ਹੈ। ਰਾਮ ਕੰਮ ਕਰੀ ਜਾਂਦਾ, ਰਾਮ ਸਵੇਰ ਦਾ ਕੰਮ ਕਰੀ ਜਾਂਦਾ। ਜਦੋਂ ਦੱਸਿਆ ਹੋਵੇ ਕਦੋਂ ਦਾ ਕੰਮ ਸ਼ੁਰੂ, ਕਿੰਨੇ ਵਜੇ, ਕਦੋਂ ਕੀਤਾ ਸੀ, ਉਦੋਂ ਸਿੰਸ ਲੱਗਦਾ। ਜੇ ਦੱਸਣਾ ਹੋਵੇ ਕਿ ਕੰਮ ਚੱਲਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ, ਫੇਰ ਫੋਰ ਆਉਂਦਾ ਹੁੰਦਾ। ਜਿਵੇਂ ਫॉर 3 ਆਵਰਸ, ਕਿ ਰਾਮ ਨੂੰ ਕੰਮ ਕਰਦੇ ਨੂੰ 3 ਘੰਟੇ ਹੋ ਗਏ। ਠੀਕ, ਤਾਂ ਇੱਥੇ ਜੇ ਆਪਾਂ ਡਿਊਰੇਸ਼ਨ ਦੱਸਣੀ ਆ ਕਿ ਟੋਟਲ ਕਿੰਨਾ ਟਾਈਮ ਹੋ ਗਿਆ ਕੰਮ ਚੱਲਦੇ ਨੂੰ, ਫੇਰ ਆਊਗਾ ਫॉर। ਜੇ ਦੱਸਣਾ ਕਿ ਕਦੋਂ ਸ਼ੁਰੂ ਹੋਇਆ ਸੀ, ਫਿਰ ਸਿੰਸ, ਔਰ ਕਿੰਨਾ ਟਾਈਮ ਹੋ ਗਿਆ ਚੱਲਦੇ ਨੂੰ, ਫਿਰ ਫॉर। ਠੀਕ, ਇੱਕ ਹੋਰ ਐਗਜ਼ਾਮਪਲ ਦੇਖੋ, ਜਿਵੇਂ ਕਹਿਣਾ ਹੋਵੇ we are working on a new project, ਕਿ ਅਸੀਂ ਇੱਕ ਨਵੇਂ ਪ੍ਰੋਜੈਕਟ ਦੇ ਉੱਪਰ ਕੰਮ ਕਰ ਰਹੇ ਹਾਂ ਜਾਂ ਸਾਡਾ ਇੱਕ ਨਵੇਂ ਪ੍ਰੋਜੈਕਟ ਦੇ ਉੱਪਰ ਕੰਮ ਚੱਲ ਰਿਹਾ। ਠੀਕ ਹੈ, ਇਹਦੇ 'ਚ ਦੇਖੋ ਕੋਈ ਟਾਈਮ ਨਹੀਂ ਦੱਸਿਆ, ਸਿਰਫ ਇੰਨਾ ਦੱਸਿਆ ਕਿ ਕੰਮ ਹੋਈ ਜਾਂਦਾ, ਨਵੇਂ ਪ੍ਰੋਜੈਕਟ ਤੇ ਤੁਸੀਂ ਕੰਮ ਕਰ ਰਹੇ ਆ। ਕਦੋਂ ਕੁ ਦੇ ਕਰ ਰਹੇ ਆ ਜਾਂ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ, ਇਹ ਨਹੀਂ ਦੱਸਿਆ। ਔਰ ਕਿਉਂਕਿ ਇਹਦੇ 'ਚ ਇਹ ਨਹੀਂ ਦੱਸਿਆ, ਇਹ PRESENT CONTINUOUS ਹੈ। ਇਹੀ ਜੇ ਇਹਦੇ 'ਚ ਬਣਾਉਣਾ ਹੋਵੇ PRESENT PERFECT CONTINUOUS ਦੇ ਵਿੱਚ, ਇਹ ਕਿਵੇਂ ਬਣੂਗਾ? ਇੱਧਰ ਆ ਜਾਊ we have been working on a new project for 6 months। ਠੀਕ ਹੈ, ਕਿ ਸਾਨੂੰ ਨਵੇਂ ਪ੍ਰੋਜੈਕਟ ਤੇ ਕੰਮ ਕਰਦਿਆਂ ਨੂੰ 6 ਮਹੀਨੇ ਹੋ ਗਏ। ਠੀਕ ਹੈ, ਮਤਲਬ ਅਸੀਂ ਹਜੇ ਵੀ ਇਸ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ। ਇੱਥੇ ਆਪਾਂ ਨਾਲ ਟਾਈਮ ਦੱਸਤਾ। ਠੀਕ ਹੈ, ਇੱਥੇ ਆਪਾਂ ਟਾਈਮ ਨਹੀਂ ਸੀ ਦੱਸਿਆ ਕਿ ਪ੍ਰੋਜੈਕਟ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ, ਸਿਰਫ ਇੰਨਾ ਹੀ ਦੱਸਿਆ ਕਿ ਅਸੀਂ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ। ਇੱਥੇ ਪ੍ਰੋਜੈਕਟ ਤੇ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ, ਇਹ ਵੀ ਨਾਲ ਦੱਸ ਰਹੇ ਹਾਂ। ਠੀਕ ਹੈ, PRESENT CONTINUOUS ਦੇ ਵਿੱਚ ਟਾਈਮ ਨਹੀਂ ਦੱਸਿਆ ਹੁੰਦਾ, PRESENT PERFECT CONTINUOUS ਦੇ ਵਿੱਚ ਟਾਈਮ ਦੱਸਿਆ ਹੁੰਦਾ, ਕੰਮ ਦੋਵਾਂ 'ਚ ਹੀ ਹੋ ਰਿਹਾ। ਠੀਕ, ਇੱਕ ਹੋਰ ਦੇਖੋ, ਜਿਵੇਂ ਕਹਿਣਾ ਹੋਵੇ children are playing, ਕਿ ਬੱਚੇ ਖੇਡ ਰਹੇ ਆ, ਜਾਂ ਆਮ ਭਾਸ਼ਾ 'ਚ ਬੋਲੀਏ ਬੱਚੇ ਖੇਡੀ ਜਾਂਦੇ ਆ, ਠੀਕ ਹੈ, ਕੰਮ ਹੋਈ ਜਾਂਦਾ। ਇਹਦੇ 'ਚ ਟਾਈਮ ਨਹੀਂ ਹੈ, ਸਿਰਫ ਇੰਨਾ ਹੀ ਦੱਸਿਆ ਕਿ ਬੱਚੇ ਖੇਡੀ ਜਾਂਦੇ ਆ, ਕੋਈ ਟਾਈਮ ਨਹੀਂ ਦੱਸਿਆ ਵਾ। ਜੇ ਇਹੀ ਇੱਧਰ ਹੁੰਦਾ ਤਾਂ ਇੱਧਰ ਹੁੰਦਾ ਕਿ children have been playing for 2 hours, ਕਿ ਬੱਚਿਆਂ ਨੂੰ ਖੇਡਦਿਆਂ ਨੂੰ 2 ਘੰਟੇ ਹੋ ਗਏ, ਹਜੇ ਵੀ ਖੇਡੀ ਜਾਂਦੇ ਆ, ਨਾਲ ਟਾਈਮ ਦੱਸਤਾ ਕਦੋਂ ਦੇ ਖੇਡੀ ਜਾਂਦੇ ਆ, 2 ਘੰਟੇ ਹੋ ਗਏ। ਜਾਂ ਜੇ ਦੱਸਣਾ ਹੁੰਦਾ ਕਿ ਕਿੰਨੇ ਵਜੇ ਖੇਡਣਾ ਸ਼ੁਰੂ ਕੀਤਾ ਸੀ, ਫਿਰ ਇੱਥੇ ਸਿੰਸ ਆ ਜਾਂਦਾ, children have been playing since 4 o'clock, ਕਿ ਬੱਚੇ 4 ਵਜੇ ਦੇ ਖੇਡੀ ਜਾਂਦੇ ਆ, ਠੀਕ, ਨਾਲ ਟਾਈਮ। ਤਾਂ PRESENT CONTINUOUS ਦੇਖੋ ਸਿੰਪਲ ਹੈ, ਇਹਦੇ 'ਚ ਕੰਮ ਹੋ ਰਿਹਾ ਪਰ ਇਹਦੇ 'ਚ ਟਾਈਮ ਨਹੀਂ ਦੱਸਿਆ ਹੁੰਦਾ। PRESENT PERFECT CONTINUOUS ਦੇ ਵਿੱਚ ਵੀ ਕੰਮ ਹੋ ਰਿਹਾ, ਪਰ ਇਹਦੇ 'ਚ ਜਿਹੜਾ ਹੈ ਨਾਲ ਆਪਾਂ ਨੂੰ ਸਮਾਂ ਦੱਸਿਆ ਹੁੰਦਾ ਕਿ ਕੰਮ ਕਦੋਂ ਦਾ ਚੱਲ ਰਿਹਾ ਜਾਂ ਕਿੰਨਾ ਟਾਈਮ ਹੋ ਗਿਆ ਚੱਲਦੇ ਨੂੰ, ਠੀਕ। ਔਰ ਆਹੀ ਜਿਹੜਾ ਕਨਫਿਊਜ਼ਨ ਹੈ ਆਮ ਤੌਰ ਤੇ ਜਿਹੜਾ ਹੈਗਾ PRESENT CONTINUOUS ਔਰ PRESENT PERFECT CONTINUOUS ਸਿੱਖਣ ਵੇਲੇ ਆਮ ਤੌਰ ਤੇ ਕਨਫਿਊਜ਼ਨ ਜਿਹੜਾ ਹੈ ਬੱਚਿਆਂ ਨੂੰ ਹੁੰਦਾ, ਰਾਈਟ? ਤਾਂ I hope ਕਿ ਜਿਹੜਾ ਕਨਫਿਊਜ਼ਨ ਅੱਜ ਜਿਹੜਾ ਹੈ ਸਾਰਿਆਂ ਦਾ ਦੂਰ ਹੋ ਗਿਆ ਹੋਊ। ਫਿਰ ਵੀ ਅਗਰ ਕੁਝ ਨਾ ਸਮਝ ਆਈ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.